ਪੰਮਿਆ, ਓ ਪੰਮਿਆ, ਯਾਰ ਸੁਣਦਾ ਹੀ ਨਹੀਂ। ਉਹ ਯਾਰ ਗੱਲ ਸੁਣੀ।
ਆ ਦੱਸ।
ਜਰਦਾ ਹੈਗਾ ਤਾਂ ਥੋੜਾ ਜਿਹਾ ਮਲ ਕੇ ਦੇ ਯਾਰ ਅੱਜ।
ਮੈਂ ਜਰਦਾ ਜੁਰਦਾ ਨਹੀਂ ਖਾਨਾ, ਮੈਨੂੰ ਤਾਂ ਜਰਦਾ ਛੱਡੇ ਨੂੰ ਤਿੰਨ ਮਹੀਨੇ ਹੋ ਗਏ।
ਉਹ ਤੂੰ ਝੂਠ ਨਾ ਬੋਲ, ਮੈਨੂੰ ਪਤਾ ਤੂੰ ਨਹੀਂ ਛੱਡ ਸਕਦਾ।
ਉਹ ਭਰਾਵਾ, ਤੇਰੀ ਜੇ ਸਿਹਤ ਨਹੀਂ ਠੀਕ ਤਾਂ ਕਿਸੇ ਡਾਕਟਰ ਨੂੰ ਦਿਖਾ, ਦਵਾਈ ਲੈ। ਓਏ ਉਹ ਤੂੰ ਦੇਖਣ ਨੂੰ ਚੰਗਾ ਭਲਾ ਲੱਗਦਾ, ਇਹ ਨਸ਼ੇ ਬੰਦੇ ਨੂੰ ਅੰਦਰੋਂ ਹੀ ਖੋਖਲਾ ਕਰ ਦਿੰਦੇ ਆ। ਤੂੰ ਦਵਾਈ ਦੂਈ ਲੈ ਕੋਈ।
ਉਹ ਮੇਰੀ ਗੱਲ ਸੁਣ, ਜੇ ਛਿੱਟ ਲਾਉਣੀ ਆ ਤਾਂ ਆ ਜਾ, ਮੇਰੇ ਕੋਲ ਮਾਲ ਹੈਗਾ। ਆਪਾਂ ਦੋਨੇ ਜਣੇ ਬਹਿ ਕੇ ਪੀਨੇ ਆ, ਨਜ਼ਾਰੇ ਲਵਾਂਗੇ ਨਜ਼ਾਰੇ।
ਉਹ ਭਰਾਵਾ, ਮੈਂ ਇਹੋ ਜਿਹੇ ਨਜ਼ਾਰੇ ਨਹੀਂ ਲੈਂਦਾ। ਨਾਲੇ ਗੱਲ ਸੁਣ, ਇਹ ਨਸ਼ੇ ਲਾਉਣੇ ਸੌਖੇ ਆ, ਛੱਡਣੇ ਬੜੇ ਔਖੇ ਆ।
ਯਾਰ ਮੈਂ ਤੈਨੂੰ ਗੱਲ ਕੀ, ਤੂੰ ਤਾਂ ਭਾਸ਼ਣ ਹੀ ਦੇਣ ਲੱਗ ਪਿਆ। ਚੰਗਾ, ਤੇਰੀ ਮਰਜ਼ੀ, ਮੈਂ ਚੱਲਦਾ।
ਉਹ ਚੰਗਾ ਭਰਾਵਾ, ਮੇਰਾ ਫਰਜ਼ ਸੀ ਤੈਨੂੰ ਸਮਝਾਉਣਾ, ਅੱਗੇ ਤੇਰੀ ਮਰਜ਼ੀ।
ਪਤਾ ਨਹੀਂ ਕੀ ਲੋਕ ਸਮਝਦੇ ਆ ਆਪਣੇ ਆਪ ਨੂੰ। ਨਹੀਂ ਲਿਆ ਕੇ ਦੇਣੀ, ਨਾ ਲਿਆ ਕੇ ਦਿਓ। ਅਸੀਂ ਕਿਹੜਾ ਪੈਸੇ ਲਿਆਉਣੇ, ਸ਼ਰਾਬ ਲਿਆਉਣੀ ਹੈ, ਪੈਸੇ ਖਰਚਣੇ ਆਪਣੇ। ਮੰਡੇ ਬੜੇ ਫਿਰਦੇ ਆ। ਓਏ ਸਾਨੂੰ ਤਾਂ ਮਾਰ ਲਿਆ ਟੈਨਸ਼ਨਾਂ ਨੇ, ਨਹੀਂ ਤਾਂ ਇਹੋ ਜਿਹਾ ਨੂੰ ਮੈਂ ਕੀ ਜਾਣਦਾ ਸੀ। ਨਾ ਲਿਆ ਕੇ ਦਿਓ, ਨਾ ਲਿਆ ਕੇ ਦਿਓ। ਆਪਣੇ ਆਪ ਨੂੰ ਪਤਾ ਨਹੀਂ ਕੀ ਬਣੇ ਫਿਰਦੇ ਆ ਕਿ ਸ਼ਰਾਬ ਨਹੀਂ ਲਿਆ ਕੇ ਦੇਣੀ। ਉਹ ਅਸੀਂ ਕਿਹੜਾ ਨਹੀਂ ਲਿਆ ਸਕਦੇ ਪੈਸੇ ਖਰਚੇ ਤੇ ਚੀਜ਼ ਲੈਣ ਦੀ। ਸਾਨੂੰ ਤਾਂ ਮਾਰ ਲਿਆ ਟੈਨਸ਼ਨਾਂ ਨੇ, ਨਹੀਂ ਤਾਂ ਮੈਂ ਇਹੋ ਜਿਹਾ ਨੂੰ ਕੀ ਸਮਝਦਾ ਸੀ। ਇਹੋ ਜਿਹੇ ਤਾਂ ਮੇਰੇ ਪਤਾ ਨਹੀਂ ਕਿੰਨੇ ਅੱਗੇ ਪਿੱਛੇ ਘੁੰਮਦੇ ਫਿਰਦੇ ਆ, ਆਪਣੇ ਆਪ ਨੂੰ ਬਣੇ ਫਿਰਦੇ ਆ। ਹੂੰ।
ਓ ਚਾਚਾ, ਕਿਹਦੇ ਨਾਲ ਗੱਲਾਂ ਕਰੀ ਜਾਂਦਾ ਇਕੱਲਾ ਹੀ?
ਉਹ ਮੈਂ ਕਿਹਦੇ ਨਾਲ ਗੱਲਾਂ ਕਰਨੀਆਂ? ਬਹਿ ਜਾ, ਬਹਿ ਜਾ, ਬਹਿ ਜਾ। ਐਵੇਂ ਹੀ ਅੱਜ ਮੂਡ ਜਿਹਾ ਕੀਤਾ ਦਾਰੂ ਪੀਣ ਨੂੰ, ਮੈਂ ਕਿਹਾ ਚੱਲ ਛਿੱਟ ਲਾ ਹੀ ਲੈਂਦੇ ਆ।
ਚਾਚਾ, ਹੁਣ ਮੂਡ ਮੂਡ ਬਣਾਉਣਾ ਬੰਦ ਕਰ ਦੇ ਹੁਣ।
ਕਿਉਂ, ਕੀ ਗੱਲ ਹੋ ਗਈ? ਕੀ ਹੋਇਆ ਮੂਡ ਨੂੰ? ਕਿਉਂ, ਕੀ ਗੱਲ ਹੋਈ? ਮੈਂ ਕਿਉਂ ਆਪਣਾ ਮੂਡ ਬਣਾਉਣਾ ਬੰਦ ਕਰ ਦਿਆਂ?
ਹੈਂ?
ਇਹ ਸ਼ਰਾਬ ਚਾਚਾ ਜੀ ਤੁਹਾਡੇ ਲਈ ਹੁਣ ਜ਼ਹਿਰ ਬਣ ਗਈ ਆ।
ਉਹ ਮੇਰੇ ਲਈ ਜ਼ਹਿਰ ਬਣ ਗਏ, ਮੈਨੂੰ ਕੋਈ ਲਿਆ ਕੇ ਦਿੰਦਾ।
ਚਾਚਾ ਜੀ, ਜਿਹੜੇ ਡਾਕਟਰ ਕੋਲੋਂ ਤੁਸੀਂ ਦਵਾਈ ਲੈਣ ਗਏ ਸੀ ਨਾ, ਉਹਨਾਂ ਨੇ ਤੁਹਾਨੂੰ ਸ਼ਾਇਦ ਕੋਈ ਦੱਸਿਆ ਕਿ ਨਹੀਂ ਦੱਸਿਆ, ਪਰ ਮੈਨੂੰ ਸਾਰਾ ਕੁਝ ਦੱਸ ਦਿੱਤਾ ਜੀ।
ਹਾਂ, ਉਹ ਕੀ ਤੈਨੂੰ ਦੱਸਿਆ ਡਾਕਟਰ ਨੇ? ਕਿਤੇ ਨਹੀਂ ਮੇਰੇ ਤੁਰ ਜਾਣ ਦੇ ਨਾਲ ਇਹ ਜੱਗ ਸੁੰਨਾ ਹੋ ਚੱਲਾ, ਕੁਝ ਨਹੀਂ ਹੁੰਦਾ।
ਚਾਚਾ ਜੀ, ਜੇ ਤੁਸੀਂ ਸ਼ਰਾਬ ਪੀਣੀ ਨਾ ਨਾ ਛੱਡੀ ਤੇ ਇੱਕ ਦਿਨ ਤੁਸੀਂ ਸਾਨੂੰ ਛੱਡ ਕੇ ਦੁਨੀਆ ਤੋਂ ਦੂਰ ਚਲੇ ਜਾਓਗੇ।
ਉਹ ਕਿਤੇ ਨਹੀਂ ਮੈਂ ਚੱਲ ਚੱਲਿਆ ਪੁੱਤਰਾ, ਕੋਈ ਸ਼ਰਾਬ ਪੀ ਕੇ ਮਰ ਗਿਆ, ਕੋਈ ਮੈਂ ਉਦਾਂ ਹੀ ਬਿਮਾਰੀ ਨਾਲ ਮਰ ਗਿਆ। ਇੱਕ ਨਾ ਇੱਕ ਤਾਂ ਦਿਨ ਮਰਨਾ ਹੀ ਆ ਸਾਰਿਆਂ ਨੇ, ਫਿਰ ਡਰ ਕਾਹਦਾ ਇਹਦੇ ਵਿੱਚ?
ਜਾ ਉਹ ਬੰਦਿਆ, ਤੇਰਾ ਵੀ ਕੋਈ ਜਵਾਬ ਨਹੀਂ।
ਬਾਊ ਜੀ, ਬਾਊ ਜੀ,
ਉਹ ਕੌਣ ਆ ਬਈ? ਆ ਜਾਓ, ਦਰਵਾਜ਼ਾ ਖੁੱਲ੍ਹਾ ਹੀ ਹੈ।
ਨਮਸਤੇ ਬਾਊ ਜੀ।
ਨਮਸਤੇ ਬਈ, ਨਮਸਤੇ। ਹੋਰ ਸੁਣਾ ਜੱਸਿਆ, ਕੀ ਹਾਲ ਆ ਤੇਰਾ? ਅੱਜ ਘਰ ਨਹੀਂ ਗਿਆ? ਟਾਈਮ ਤਾਂ ਬਹੁਤ ਹੋ ਗਿਆ।
ਹਾਂਜੀ ਬਾਊ ਜੀ, ਟਾਈਮ ਤਾਂ ਬਹੁਤ ਹੋ ਗਿਆ।
ਕੋਈ ਕੰਮ ਹੈ ਮੇਰੇ ਨਾਲ? ਕਿਵੇਂ ਆਇਆ?
ਬਾਊ ਜੀ, ਪੈਸੇ ਚਾਹੀਦੇ ਸੀ ਥੋੜੇ ਜਿਹੇ, ਜੇ ਤੁਸੀਂ ਦੇ ਦਿੰਦੇ ਤੇ ਤੁਹਾਡੀ ਬੜੀ ਮਿਹਰਬਾਨੀ ਹੁੰਦੀ।
ਮ- ਮੈਨੂੰ ਪਤਾ ਲੱਗਿਆ ਹੁਣ ਤੂੰ ਰੋਜ਼ ਪੈਸੇ ਲੈਣ ਲੱਗ ਪਿਆ। ਕਿਤੇ ਕੋਈ ਨਸ਼ਾ ਤਾਂ ਨਹੀਂ ਕਰਦਾ?
ਨਹੀਂ ਬਾਊ ਜੀ, ਅਸੀਂ ਗਰੀਬਾਂ ਨੇ ਨਸ਼ੇ ਕੀ ਕਰਨੇ ਆ? ਨਸ਼ੇ ਤਾਂ ਹੋ ਹੀ ਬੜੇ ਮਹਿੰਗੇ ਗਏ ਆ। ਨਾਲੇ ਇਸ ਮਹਿੰਗਾਈ ਨੇ ਤੇ ਲੋਕਾਂ ਦਾ ਲੱਕ ਹੀ ਤੋੜ ਕੇ ਰੱਖ ਦਿੱਤਾ ਹੈ।
ਮੇਰੀ ਇੱਕ ਗੱਲ ਯਾਦ ਰੱਖੀ, ਜੋ ਬੰਦਾ ਨਸ਼ਾ ਕਰਦਾ ਨਾ, ਉਹ ਨਸ਼ੇ ਲਈ ਕਮਾ ਸਕਦਾ। ਇਹਨਾਂ ਨਸ਼ਿਆਂ ਤੋਂ ਦੂਰ ਰਹੇਗਾ ਤੇ ਚੰਗਾ।
ਸੋਲਾਂ ਆਨੇ ਸੱਚ ਬਾਊ ਜੀ, ਪਰ ਮਜਬੂਰੀਆਂ ਬੰਦੇ ਤੋਂ ਪਤਾ ਨਹੀਂ ਕੀ ਕੁਝ ਕਰਵਾ ਦਿੰਦੀਆਂ।
ਆ ਫੜ ਪੈਸੇ, ਪਰ ਮੇਰੀ ਗੱਲ ਤੇ ਗੌਰ ਜ਼ਰੂਰ ਕਰੀ। ਇਹ ਨਸ਼ੇ ਬੰਦੇ ਨੂੰ ਬਰਬਾਦ ਕਰਕੇ ਰੱਖ ਦਿੰਦੇ ਨੇ।
ਬਾਊ ਜੀ, ਮੈਂ ਹੋਰ ਤੇ ਕੋਈ ਨਸ਼ਾ ਨਹੀਂ ਕਰਦਾ, ਪਰ ਸ਼ਰਾਬ ਕਿਤੇ ਕਿਤੇ ਥੱਕਿਆ ਮੰਦਾ ਹੋਵਾਂ ਹਾਂ ਤੇ ਜ਼ਰੂਰ ਛਿੱਟ ਲਾ ਲਈਦੀ ਆ।
ਉਹ ਸ਼ਰਾਬ ਨਾਲ ਕਿਹੜੀ ਸਿਹਤ ਬਣਦੀ ਐ, ਇਹ ਵੀ ਉਲਟਾ ਨੁਕਸਾਨ ਹੀ ਕਰ ਪਹੁੰਚਾਉਂਦੀ ਐ।
ਡਾਇਲੋਗ
ਨਹੀਂ, ਬੋਤਲ ਤੇ ਕੀ ਲਿਖਿਆ ਹੁੰਦਾ? ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਪਰ ਮੁੜਦੇ ਤੁਸੀਂ ਫੇਰ ਵੀ ਨਹੀਂ।
ਜੀ, ਪਰ ਸਰਕਾਰ ਨੇ ਪਿੰਡ ਪਿੰਡ ਠੇਕੇ ਵੀ ਤਾਂ ਖੋਲੇ ਨੇ ਨਾ।
ਸਰਕਾਰ ਨੂੰ ਤਾਂ ਆਪਣੀ ਆਮਦਨ ਨਾਲ ਮਤਲਬ ਹੈ, ਉਹਨਾਂ ਨੂੰ ਤੁਹਾਡੀ ਸਿਹਤ ਤੋਂ ਕੀ ਲੈਣਾ ਦੇਣਾ।
ਗੱਲ ਤੇ ਤੁਹਾਡੀ ਬਾਊ ਜੀ ਇਹ ਵੀ ਠੀਕ ਹੈ। ਚੰਗਾ ਜੀ ਫਿਰ ਮੈਂ ਚੱਲਦਾ, ਤੁਹਾਡੀ ਬਹੁਤ ਮਿਹਰਬਾਨੀ।
ਚੰਗਾ ਚੰਗਾ, ਕੋਈ ਗੱਲ ਨਹੀਂ, ਕੋਈ ਠੀਕ ਹੈ। ਚੰਗਾ ਬਈ, ਸਵੇਰੇ ਟਾਈਮ ਨਾਲ ਕੰਮ ਤੇ ਆ ਜਾਇਆ ਕਰ, ਨਾਲੇ ਆਪਣੀ ਸਿਹਤ ਦਾ ਵੀ ਖਿਆਲ ਰੱਖਿਆ ਕਰ। ਕੀ ਬਣਾ ਕੇ ਰੱਖਿਆ ਤੂੰ ਦਿਨੋਂ ਦਿਨ।
ਠੀਕ ਹੈ ਬਾਊ ਜੀ, ਬਿਲਕੁਲ ਠੀਕ ਹੈ, ਤੁਹਾਡੀ ਮਿਹਰਬਾਨੀ।
ਠੀਕ ਹੈ। ਵਾਹ ਉਹ ਬੰਦਿਆ, ਸ਼ਰਾਬ ਨੂੰ ਤਾਂ ਨਸ਼ਾ ਹੀ ਨਹੀਂ ਸਮਝਦਾ ਅੱਜ। ਇਹਨੂੰ ਇਹ ਨਹੀਂ ਪਤਾ ਸ਼ਰਾਬ ਕਿੰਨੀ ਮਾੜੀ ਚੀਜ਼ ਹੈ, ਜਦੋਂ ਇਹਨੂੰ ਲੋਕ ਥਾਂ ਥਾਂ ਤੋਂ ਚੱਕ ਕੇ ਘਰ ਲਿਆਉਂਦੇ ਨੇ। ਵਾਹ ਤੇਰੇ।
ਫੁੱਟਬਾਲ ਕੈਫੇ ਤਾਂ ਫੁੱਟਬਾਲ ਕੈਫੇ ਤਾਂ ਇਹੋ ਹੀ ਆ, ਇੱਥੇ ਹੀ ਆਇਆ ਹੋਣਾ ਉਹਨੂੰ। ਪੰਮਿਆ, ਉਹ ਗੱਲ ਸੁਣ, ਮੈਂ ਯਾਰ ਤੈਨੂੰ ਉੱਥੇ ਦੁਕਾਨੇ ਦੇਖਦਾ ਆ, ਮੈਨੂੰ ਉਹਨਾਂ ਨੇ ਕਿਹਾ ਉੱਥੇ ਫੁੱਟਬਾਲ ਕੈਫੇ ਵਾਲਿਆਂ ਦੇ ਕੋਈ ਕਾਪੀਆਂ ਕਰਾਉਣ ਗਿਆ ਆ। ਉਰੇ ਆ, ਗੱਲ ਸੁਣ ਯਾਰ,
ਹਾਂ,
ਕੀ ਹਾਲ ਆ ਤੇਰਾ?
ਹਾਲ ਤਾਂ ਮੇਰਾ ਠੀਕ ਆ, ਪਰ ਤੂੰ ਦੱਸ, ਬੜੀ ਛੇਤੀ ਕੰਮ ਤੋਂ ਆ ਗਿਆ।
ਜਰਾ ਅੱਜ ਮੂਡ ਜਿਹਾ ਨਹੀਂ ਕੀਤਾ ਕੰਮ ਕਰਨ, ਸੋਚਿਆ ਪੰਮੇ ਕੋਲ ਜਾਂਦੇ ਆ, ਬਹਿੰਦੇ ਆ ਤਾਂ ਛਿਟ ਛਿਟ ਲਾਉਂਦੇ ਆ, ਕੋਈ ਗੱਪ ਸ਼ੱਪ ਮਾਰਦੇ ਆ।
ਅੱਛਾ। ਓਏ ਤੂੰ ਗੱਪ ਸ਼ੱਪ ਮੇਰੇ ਨਾਲ ਕੀ ਮਾਰਨੀ ਆ? ਤੂੰ ਇਹੋ ਹੀ ਕਹਿਣਾ ਮੈਨੂੰ ਟੈਨਸ਼ਨ ਬੜੀ ਆ, ਮੇਰੀ ਟੈਨਸ਼ਨ ਹੀ ਨਹੀਂ ਮੁੱਕਦੀ।
ਉਹ ਗੱਲ ਸੁਣ, ਤੂੰ ਆਪਣੀਆਂ ਜਬੜੀਆਂ ਨਾ ਮਾਰ, ਆ ਲੈ ਫੜ ਮੇਰੇ ਤੋਂ ਸੌ ਰੁਪਈਆ ਲੈ ਤਾਂ ਸੌ ਕੋਲੋਂ ਪਾ ਤਾਂ ਬੋਤਲ ਲੈ ਆ, ਬਹਿ ਕੇ ਦੋਨੇ ਜਣੇ ਪੀਨੇ ਆ।
ਦੇਖ ਭਰਾ, ਮੈਂ ਬੋਤਲ ਨਹੀਂ ਲਿਆਉਣੀ, ਪੀਣ ਦਾ ਵੀ ਕੋਈ ਟਾਈਮ ਹੁੰਦਾ। ਅੱਜ ਸਿਖਰ ਦੁਪਹਿਰ ਲੱਗੀ ਆ।
ਉਹ ਗੱਲ ਸੁਣ ਮੇਰੀ, ਜਿਹਨੇ ਪੀਣੀ ਹੈ ਨਾ ਉਹਦੇ ਵਾਸਤੇ ਦੁਪਹਿਰ ਕੀ ਤੇ ਸ਼ਾਮ ਕੀ,
ਦੇਖ ਬਈ, ਸੌ ਹੱਥ ਰੱਸਾ ਸਿਰੇ ਤੇ ਗੰਢ, ਨਾ ਮੈਂ ਲਿਆਉਣੀ ਆ ਤੇ ਨਾ ਮੈਂ ਪੀਣੀ ਆ। ਤੂੰ ਪੀਣੀ ਆ ਤਾਂ ਲੈ ਆ, ਤੈਨੂੰ ਮੈਂ ਰੋਕਦਾ ਨਹੀਂ।
ਤਾਂ ਯਾਰਾਂ ਨੇ ਤਾਂ ਪੀਣੀ ਵੀ ਆ ਤੇ ਖਾਣੀ ਵੀ ਆ। ਚੰਗਾ ਭਰਾ, ਤੇਰੀ ਮਰਜ਼ੀ। ਹੂੰ।
ਜਾ ਯਾਰ, ਪਤਾ ਨਹੀਂ ਕਿਹੜੀਆਂ ਟੈਨਸ਼ਨਾਂ 'ਚ ਪਿਆ ਰਹਿੰਦਾ। ਜੇ ਸ਼ਰਾਬਾਂ ਪੀਣ ਨਾਲ ਟੈਨਸ਼ਨਾਂ ਘਟ ਜਾਣ ਤਾਂ ਸਾਰੀ ਦੁਨੀਆ ਸ਼ਰਾਬਾਂ ਹੀ ਨਾ ਪੀਣ ਲੱਗ ਪਵੇ। ਜਾ ਯਾਰ।
ਉਹ ਜੱਸਿਆ, ਜੱਸਿਆ,
ਜੀ ਬਾਊ ਜੀ।
ਤੂੰ ਮੈਨੂੰ ਦੇਖ ਕੇ ਲੰਘ ਚੱਲਿਆ, ਕੀ ਗੱਲ?
ਨਹੀਂ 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 ਬਾਊ ਜੀ, ਮੈਂ ਤੁਹਾਨੂੰ ਦੇਖਿਆ ਹੀ ਨਹੀਂ।
ਮੈਨੂੰ ਪਤਾ ਲੱਗਿਆ ਤੂੰ ਅੱਜ ਕੱਲ ਕੰਮ ਤੇ ਨਹੀਂ ਆ ਰਿਹਾ,
ਉਦਾਂ ਹੀ ਬਸ ਮਨ ਜਿਹਾ ਨਹੀਂ ਕਰਦਾ ਕੰਮ ਤੇ ਆਉਣ ਨੂੰ।
ਰੋਜ਼ ਹੀ ਹੁਣ ਸ਼ਰਾਬ ਪੀਣ ਲੱਗ ਪਿਆ।
ਨਹੀਂ, ਮੈਂ ਸ਼ਰਾਬ ਕਿੱਥੇ ਪੀਤੀ ਆ? ਮੈਂ ਐਵੇਂ ਕੋਈ ਸੱਜਣ ਮਿੱਤਰ ਮੈਨੂੰ ਮਿਲ ਗਿਆ, ਉਹਨੇ ਮੈਨੂੰ ਬਾਊ ਜੀ ਐਵੇਂ ਦੋ ਕੁ ਪੈਗ ਲਗਾ ਦਿੱਤੇ, ਨਹੀਂ ਤਾਂ ਮੈਂ ਤੁਹਾਨੂੰ ਪਤਾ ਮੈਂ
ਤੈਨੂੰ ਮੈਂ ਉਦੋਂ ਵੀ ਟੋਕਿਆ ਸੀ ਵੀ ਸ਼ਰਾਬ ਨਾ ਪੀਆ ਕਰ, ਪਰ ਤੂੰ ਮੁੜਿਆ ਨਹੀਂ ਆਪਣੇ ਕੰਮਾਂ ਤੋਂ।
ਨਹੀਂ ਆਖਿਆ ਤਾਂ ਤੁਸੀਂ ਮੈਨੂੰ ਸੀ ਬਾਊ ਜੀ, ਪਰ ਕੀ ਕੀ ਦੱਸਾਂ ਬਾਊ ਜੀ।
ਉਹ ਮੇਰੀ ਗੱਲ ਸੁਣ, ਮੇਰੀ ਇੱਕ ਗੱਲ ਸੁਣ ਲੈ, ਆਖਰ ਨੂੰ ਕਿਸੇ ਦਿਨ ਤੂੰ ਪਛਤਾਏਗਾ ਜੇ ਅੱਜ ਮੇਰੀ ਗੱਲ ਤੂੰ ਨਹੀਂ ਮੰਨੀ। ਠੀਕ ਹੈ?
ਠੀਕ ਹੈ ਬਾਊ ਜੀ,
ਤੂੰ ਮੈਂ ਕਿਹਾ ਸੀ ਨਾ, ਸ਼ਰਾਬੀਆਂ ਦੇ ਕਦੇ ਘਰ ਨਹੀਂ ਵੱਸਦੇ। ਤੂੰ ਇਹ ਸ਼ਰਾਬ ਛੱਡ ਦੇ, ਨਹੀਂ ਤਾਂ ਆਖਰ ਨੂੰ ਕਿਸੇ ਦਿਨ ਪਛਤਾਏਗਾ।
ਠੀਕ ਹੈ ਬਾਊ ਜੀ, ਠੀਕ ਹੈ, ਠੀਕ ਹੈ ਬਾਊ ਜੀ।
ਹੂੰ।
ਲੱਗਦਾ ਚਾਚਾ ਅੱਜ ਫੇਰ ਪੀਂਦੇ ਆਇਆ। ਚਲੋ ਚਾਚੇ ਨਾਲ ਗੱਲ ਕਰਦੇ ਆ ਜਾ ਕੇ, ਜੇ ਚਾਚਾ ਮੰਨ ਗਿਆ ਤਾਂ। ਚਾਚਾ, ਕੀ ਹਾਲ ਚਾਲ ਆ?
ਉਹ ਆ ਜਾ, ਆ ਜਾ ਭਤੀਜ, ਆ ਜਾ, ਬਹਿ ਜਾ। ਚਾਚੇ ਦਾ ਕੀ ਹਾਲ ਹੋਣਾ, ਚਾਚੇ ਦੀ ਘਾਟੋ ਤਾਂ ਫੁੱਲਾਂ ਤੇ ਖੇਲਦੀ ਆ।
ਚਾਚਾ, ਅੱਜ ਤੇਰੇ ਨਾਲ ਇੱਕ ਗੱਲ ਕਰਨੀ ਆ, ਸੱਚੋ ਸੱਚ ਦੱਸੀ, ਝੂਠ ਨਾ ਬੋਲੀ।
ਵੀ ਮੈਂ ਕਿਉਂ ਝੂਠ ਬੋਲੂੰਗਾ? ਤੂੰ ਪੁੱਛ, ਅੱਜ ਚਾਚੇ ਕੋਲੋਂ ਕੀ ਪੁੱਛਣਾ ਚਾਹੁੰਦਾ?
ਚਾਚਾ ਜੀ, ਤੁਸੀਂ ਬੇਸ਼ੱਕ ਦਾਰੂ ਪੀਓ, ਮੈਂ ਤੁਹਾਨੂੰ ਨਹੀਂ ਡੱਕਦਾ, ਪਰ ਇਹ ਦੱਸੋ ਤੁਸੀਂ ਦਾਰੂ ਪੀਂਦੇ ਕਿਉਂ ਐ ਨਹੀਂ? ਕਾਰਨ ਤਾਂ ਦੱਸੋ ਚਾਚਾ ਜੀ, ਸ਼ਾਇਦ ਉਹਦਾ ਹੱਲ ਨਿਕਲ ਆਵੇ।
ਪੁੱਤਰਾ, ਮੈਂ ਸ਼ਰਾਬ ਉਦਾਂ ਨਹੀਂ ਪੀਂਦਾ, ਮੈਂ ਸ਼ਰਾਬ ਆਪਣੀ ਟੈਨਸ਼ਨ ਦੂਰ ਕਰਨ ਵਾਸਤੇ ਪੀ ਰਿਹਾ।
ਟੈਨਸ਼ਨ ਕਰਕੇ ਪੀ ਰਹੇ ਹੋ? ਚਾਚਾ ਜੀ, ਤੁਹਾਨੂੰ ਕਾਹਦੀ ਟੈਨਸ਼ਨ ਆ?
ਪੁੱਤਰਾ, ਮੈਂ ਕਿਸੇ ਦੇ ਕੋਲੋਂ ਦਸ ਹਜ਼ਾਰ ਰੁਪਈਆ ਉਧਾਰਾ ਲਿਆ ਸੀ, ਤਾਂ ਉਹਨੂੰ ਛੇਤੀ ਵਾਪਸ ਕਰਨ ਵਾਸਤੇ ਆਖਿਆ ਸੀ। ਪੈਸੇ ਦਾ ਕੋਈ ਇੰਤਜ਼ਾਮ ਨਹੀਂ ਹੋ ਸਕਿਆ, ਉਸੇ ਕਰਕੇ ਮੈਨੂੰ ਸ਼ਰਾਬ ਦਾ ਸਹਾਰਾ ਲੈਣਾ ਪੈ ਗਿਆ।
ਅੱਛਾ, ਤਾਂ ਇਹ ਗੱਲ ਏ।
ਹਾਂ ਪੁੱਤਰਾ, ਤੁਹਾਡੇ ਨਾਲ ਮੈਂ ਕੋਈ ਗੱਲ ਨਹੀਂ ਕੀਤੀ। ਇਹੋ ਟੈਨਸ਼ਨ ਮੈਨੂੰ ਲੱਕੜ ਨੂੰ ਲੱਗੇ ਘੁਣ ਵਾਂਗ ਅੰਦਰੋਂ ਅੰਦਰੀ ਖੋਖਲਾ ਕਰੀ ਜਾ ਰਹੀ ਆ, ਖੋਖਲਾ ਕਰੀ ਜਾ ਰਹੀ ਆ ਮੈਨੂੰ।
ਚਾਚਾ ਜੀ, ਸ਼ਰਾਬ ਪੀਣਾ ਕੋਈ ਟੈਨਸ਼ਨ ਦਾ ਹੱਲ ਨਹੀਂ। ਤੁਸੀਂ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਪਏ ਹੋ।
ਸਿਹਤ ਨਾਲ ਖਿਲਵਾੜ?
ਸ਼ਰਾਬ ਪੀਂਦਿਆਂ ਨੂੰ ਦੇਖਣ ਵਾਲੇ ਪੀਣ ਵਾਲੇ ਦਾ ਹਿਸਾਬ ਜ਼ਰੂਰ ਰੱਖਦੇ ਆ।
ਕੀ ਮਤਲਬ ਹੈ ਤੇਰਾ?
ਚਾਚਾ ਜੀ, ਆਹ ਦੇਖੋ, ਦੋ ਸੌ ਰੁਪਏ ਦੇ ਹਿਸਾਬ ਨਾਲ ਤੁਹਾਡਾ ਛੇ ਹਜ਼ਾਰ ਰੁਪਏ ਇੱਕ ਮਹੀਨੇ ਦਾ ਬਣਦਾ।
ਇਹਦਾ ਮਤਲਬ ਮੈਂ ਛੇ ਹਜ਼ਾਰ ਰੁਪਏ ਦੀ ਇੱਕ ਮਹੀਨੇ 'ਚ ਸ਼ਰਾਬ ਪੀ ਗਿਆ?
ਤੇ ਹਾਂ, ਤੁਸੀਂ ਤਿੰਨਾਂ ਮਹੀਨਿਆਂ ਵਿੱਚ ਅਠਾਰਾਂ ਹਜ਼ਾਰ ਦੀ ਸ਼ਰਾਬ ਪੀ ਗਏ ਹੋ।
ਮੈਂ ਤਿੰਨਾਂ ਮਹੀਨਿਆਂ ਦੇ ਵਿੱਚ ਅਠਾਰਾਂ ਹਜ਼ਾਰ ਦੀ ਸ਼ਰਾਬ ਪੀ ਗਿਆ? ਇਹ ਤੂੰ ਕੀ ਕਹਿ ਰਿਹਾ? ਮੈਨੂੰ ਤੇਰੀ ਗੱਲ ਦੀ ਕੋਈ ਸਮਝ ਨਹੀਂ ਆਉਂਦੀ ਪੁੱਤਰਾ।
ਚਾਚਾ ਜੀ, ਜੇ ਤੁਸੀਂ ਸ਼ਰਾਬ ਨਾ ਨਾ ਪੀਂਦੇ, ਤੁਹਾਡੇ ਕੋਲ ਅਠਾਰਾਂ ਹਜ਼ਾਰ ਰੁਪਈਆ ਹੋਣਾ ਸੀ। ਦਸ ਹਜ਼ਾਰ ਰੁਪਈਆ ਦੇ ਕੇ ਫੇਰ ਵੀ ਤੁਹਾਡੇ ਕੋਲ ਅੱਠ ਹਜ਼ਾਰ ਰੁਪਈਆ ਬਚਣਾ ਸੀ।
ਮੇਰੇ ਕੋਲ ਅੱਠ ਹਜ਼ਾਰ ਰੁਪਈਆ ਬਚਣਾ ਸੀ? ਪੁੱਤਰਾ, ਇਹ ਤਾਂ ਮੈਂ ਕਦੇ ਹਿਸਾਬ ਹੀ ਨਹੀਂ ਲਾਇਆ। ਤੂੰ ਤੇ ਬਿਲਕੁਲ ਠੀਕ ਕਹਿਣਾ ਹੈ।
ਚਾਚਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਆ ਤੇ ਹੁਣ ਵੀ ਮੈਂ ਤੁਹਾਨੂੰ ਠੀਕ ਹੀ ਕਿਹਾ ਸੀ। ਚਾਚਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਪਰ ਤੁਸੀਂ ਮੇਰੀ ਗੱਲ ਤੇ ਗੌਰ ਹੀ ਨਹੀਂ ਕੀਤੀ।
ਤੂੰ ਮੈਨੂੰ ਮਾਫ ਕਰ ਦੇ ਪੁੱਤਰਾ, ਤੂੰ ਤੇ ਮੇਰੀਆਂ ਅੱਖਾਂ ਖੋਲ ਦਿੱਤੀਆਂ। ਮੈਨੂੰ ਤੇ ਅੱਜ ਪਤਾ ਲੱਗਾ ਇਹ ਸ਼ਰਾਬ ਪੀਣ ਦੇ ਨਾਲ ਟੈਨਸ਼ਨ ਮੁੱਕਦੀ ਨਹੀਂ, ਟੈਨਸ਼ਨ ਸਮਾਂ ਹੋਰ ਵੱਧਦੀ ਏ ਪੁੱਤਰਾ, ਹੋਰ ਵੱਧਦੀ ਏ।
ਚਾਚਾ ਜੀ, ਹੁਣ ਤੁਹਾਨੂੰ ਮੇਰੀ ਗੱਲ ਸਮਝ ਆਈ ਆ ਨਾ?
ਉਹ ਪੁੱਤਰਾ, ਤੂੰ ਤੇ ਮੇਰੀਆਂ ਅੱਖਾਂ ਖੋਲ ਦਿੱਤੀਆਂ। ਜੇ ਮੈਂ ਅੱਜ ਸ਼ਰਾਬ ਦਾ ਸਹਾਰਾ ਨਾ ਲਿਆ ਹੁੰਦਾ ਤੇ ਮੈਂ ਉਹਨਾਂ ਦਾ ਦਸ ਹਜ਼ਾਰ ਰੁਪਈਆ ਦੇ ਕੇ ਅੱਜ ਕਰਜ਼ਾ ਮੁਕਤ ਹੋ ਜਾਂਦਾ। ਭਰਾਵੋ, ਤੁਸੀਂ ਮੇਰੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਲਓ। ਇਹ ਟੈਨਸ਼ਨ ਦੂਰ ਕਰਨ ਵਾਸਤੇ ਸ਼ਰਾਬ ਜਾਂ ਕਿਸੇ ਵੀ ਕਿਸਮ ਦੇ ਨਸ਼ੇ ਦਾ ਸਹਾਰਾ ਨਾ ਲਿਓ। ਇਹ ਤੁਹਾਨੂੰ ਬਰਬਾਦ ਕਰਕੇ ਰੱਖ ਦੇਣਗੇ ਤੇ ਇਹਨਾਂ ਦੇ ਨਾਲ ਇਹ ਟੈਨਸ਼ਨ ਨਹੀਂ ਮੁੱਕਦੀ।
ਨਹੀਂ ਮੁੱਕਦੀ।
ਦੋਸਤੋ ਨਮਸਕਾਰ। J M H ਵੱਲੋਂ ਬਹੁਤ ਹੀ ਵਧੀਆ ਇੱਕ ਸ਼ਾਰਟ ਮੂਵੀ ਆ ਰਹੀ ਹੈ, ਟੈਨਸ਼ਨ ਨਹੀਂ ਮੁੱਕਦੀ, ਜਿਹੜੀ ਕਿ ਨਸ਼ਿਆਂ ਦੇ ਉੱਤੇ ਇੱਕ ਕਰਾਰੀ ਚੋਟ ਹੈ। ਨਸ਼ੇ ਇਨਸਾਨ ਦੇ ਨਾਲ ਕਿਹੋ ਜਿਹਾ ਸਲੂਕ ਕਰਦੇ ਨੇ। ਤੁਸੀਂ ਵੱਧ ਤੋਂ ਵੱਧ ਇਸ ਫਿਲਮ ਨੂੰ ਦੇਖੋ, ਸ਼ੇਅਰ ਕਰੋ ਤੇ ਲਾਈਕ ਕਰੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਸ ਸੁਨੇਹੇ ਨੂੰ ਹਰ ਘਰ ਤੱਕ ਪਹੁੰਚਾਓ ਤੇ J M H channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।
ਮੈਂ ਤੁਹਾਡਾ ਆਪਣਾ ਡਾਇਰੈਕਟਰ ਔਰ ਐਕਟਰ, ਇਹ ਜੋ ਫਿਲਮ ਤੁਹਾਡੇ ਕੋਲ ਸਾਹਮਣੇ ਲੈ ਕੇ ਆ ਰਹੇ ਹਾਂ, ਤੁਸੀਂ ਸਾਰਿਆਂ ਨੂੰ ਬਹੁਤ ਪਸੰਦ ਆਏਗੀ ਔਰ ਸਾਰੇ ਜਣੇ ਦੇਖਣਾ ਔਰ ਸ਼ੇਅਰ ਵੀ ਕਰਨੀ ਆ। J M H Dasuya channel ਨੂੰ ਸਬਸਕ੍ਰਾਈਬ ਕਰੋ, ਨਾਲ ਸ਼ੇਅਰ ਕਰੋ ਔਰ ਲਾਈਕ ਕਰੋ। ਜੇ ਕੋਈ ਵਿੱਚ ਖਾਮੀਆਂ ਰਹਿ ਜਾਂਦੀਆਂ ਤਾਂ ਸਾਨੂੰ ਜ਼ਰੂਰ ਦੱਸੋ ਜੀ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ।
ਨਮਸਕਾਰ।